Dharamkot ਸਤਲੁਜ ਦਰਿਆ ਦੇ ਕੰਢੇ ਵਸੇ ਪਿੰਡ Sanghera ਦੇ ਵਸਨੀਕ ਪਿਛਲੇ ਕਈ ਦਿਨਾਂ ਤੋਂ ਹੜ੍ਹ ਕਾਰਨ ਬੇਹੱਦ ਮੁਸ਼ਕਲ ਹਾਲਾਤ ਦੇ ਵਿੱਚ ਜੀਵਨ ਬਤੀਤ ਕਰਨ ਲਈ ਮਜਬੂਰ ਹਨ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪਾਣੀ ਘਰਾਂ ਦੇ ਵਿੱਚ ਆ ਗਿਆ ਹੈ, ਹਾਲਾਤ ਬਹੁਤ ਖਰਾਬ ਹਨ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਘਰਾਂ ਦਾ ਸਾਰਾ ਸਮਾਨ ਪਾਣੀ ਵਿੱਚ ਡੁੱਬ ਗਿਆ ਅਤੇ ਕੁਝ ਸਮਾਨ ਲੋਕਾਂ ਨੇ ਛੱਤਾਂ ਤੇ ਰੱਖਿਆ ਹੋਇਆ ਹੈ ਤਾਂ ਜੋ ਬਚ ਸਕੇ। ਘਰਾਂ ਦੇ ਅੰਦਰ ਗੋਡੇ-ਗੋਡੇ ਗਾਰਾ ਭਰਿਆ ਹੋਇਆ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਅਜਿਹੇ ਹਾਲਾਤ ਦੇ ਵਿੱਚ ਘਰਾਂ ਦੇ ਅੰਦਰ ਰਹਿਣਾ ਬਹੁਤ ਔਖਾ ਹੈ। ਬੱਚਿਆਂ ਤੇ ਬਜ਼ੁਰਗਾਂ ਦੀ ਸਿਹਤ ਤੇ ਵੀ ਇਸ ਦਾ ਬੁਰਾ ਅਸਰ ਪੈ ਰਿਹਾ ਹੈ। ਉਹਨਾਂ ਨੇ ਮੰਗ ਕੀਤੀ ਕਿ ਸਰਕਾਰ ਤੁਰੰਤ ਕਾਰਵਾਈ ਕਰੇ ਅਤੇ ਘਰਾਂ ਵਿੱਚੋਂ ਪਾਣੀ ਕੱਢਿਆ ਜਾਵੇ ਅਤੇ ਪ੍ਰਭਾਵਿਤ ਪਰਿਵਾਰਾਂ ਨੂੰ ਰਾਹਤ ਸਮੱਗਰੀ ਦਿੱਤੀ ਜਾਵੇ।
ਹਾਲਾਤ ਸਾਡੇ ਪਾਣੀ ਹੁਣ ਉਤਰਿਆ ਤੇ ਅਸੀਂ ਹੁਣ ਅੱਗੇ ਉੱਪਰ ਹੁਣ ਥੱਲੇ ਆ ਗਏ ਹਾਂ। ਥੱਲੇ ਆਏ ਹਾਂ ਤੇ ਹੁਣ ਅਸੀਂ ਆ ਤਾਂ ਮਾੜਾ ਮੋਟਾ ਕੰਮ ਧੰਦਾ ਕੀਤੀ ਜਾਂਦੇ ਹਾਂ, ਰੋਟੀ ਪਾਣੀ ਕਰ ਲਈ ਤਾਂ ਖਾ ਲਈ ਦਾ। ਚਿੱਕੜ ਸੀ ਬਹੁਤ ਅੰਦਰ, ਉਹ ਸਾਰਾ ਕੱਢਿਆ। ਬਾਹਲਾ ਜ਼ਿਆਦਾ ਚਿੱਕੜ ਸੀ ਪਾਣੀ ਦੀ ਆ ਵੇਖਿਆ ਜਾ ਰਿਹਾ ਸਾਦਾ।
ਭੈਣ ਜੀ, ਜਿੱਦਾਂ ਹੁਣ ਤੁਹਾਡੇ ਅੰਦਰ ਗਾਰ ਬਹੁਤ ਸੀਗੀ, ਸਮਾਨ ਫਿਰ ਕਿੱਦਾਂ, ਸਮਾਨ ਠੀਕ ਹੈ ਸਾਰਾ?
ਵੀ ਹਾਂ ਹਾਂਜੀ। ਸਮਾਨ ਸਾਡਾ ਵੀ ਕੁਝ ਖਰਾਬ ਹੋ ਗਿਆ, ਉੱਤੋਂ ਚੋ ਚੋ ਕੇ ਪਾਣੀ ਇੱਥੇ ਛੇਤੀ ਆਇਆ, ਅੰਦਰ ਵੜ ਗਿਆ ਸੀ। ਆਖਿਆ ਨਹੀਂ ਆਉਂਦਾ, ਅੰਦਰ ਵੜ ਗਿਆ ਪਾਣੀ ਸਾਡੇ। ਸਾਡਾ ਸਮਾਨ ਵੀ ਗਿੱਲੇ ਹੋ ਗਏ, ਭਿੱਜ ਗਏ ਨੇ। ਬਿਸਤਰੇ ਬੁਸਤਰੇ ਵੀ ਸਾਡੇ ਗਿੱਲੇ ਹੋ ਗਏ ਨੇ, ਭਿੱਜ ਗਏ ਨੇ ਸਾਰੇ। ਸਾਡੇ ਨਾ ਸਾਰਾ ਕੁਛ ਵੀ ਐਵੇਂ ਖਰਾਬ ਹੀ ਹੋ ਗਿਆ ਸਮਾਨ। ਨਵਾਂ ਦਾਜ ਦਿੱਤਾ ਸੀ, ਉਹ ਵੀ ਖਰਾਬ ਹੋ ਗਿਆ ਸਾਡੇ। ਮੇਰੇ ਪੇਕਿਆਂ ਨੇ ਉਹ ਵੀ ਦਿੱਤਾ ਸੀ, ਉਹ ਵੀ ਸਾਰਾ ਖੋਏ ਮਰੋਲੀ ਹੋ ਗਿਆ ਸਾਡੇ। ਕਦੀ ਉੱਤੇ ਸੁੱਟ, ਕਦੀ ਉੱਤੇ ਸੁੱਟ। ਬੈੱਡ ਬੁੱਡ ਸਾਡੇ ਸਾਰੇ ਟੁੱਟ ਗਏ ਨੇ। ਸਮਾਨ ਸਮੂਨ ਸਾਡਾ ਭੱਜ ਟੁੱਟ ਹੋਏ।
ਬੱਚੇ ਕਿੰਨੇ ਤੁਹਾਡੇ?
ਬੱਚੇ ਸਾਡੇ ਹੈਗੇ ਨੇ ਜੀ, ਦੋ ਹੈਗੇ ਮੇਰੇ ਤੇ ਦੋ ਮੇਰੇ ਦਿਓਰ ਦੇ ਨੇ, ਤੇ ਉਹ ਵੀ ਮੇਰੇ ਸਿਰ 'ਤੇ ਪਲਦੇ ਪਏ ਨੇ। ਉਹਨਾਂ ਦੀ ਮਾਂ ਛੱਡ ਕੇ ਗਈ ਚੜੀ ਏ, ਤੇ ਜਿਹੜਾ ਸੀ ਦਿਓਰ ਮੇਰਾ ਉਹ ਬਾਂਹ ਤੋਂ ਵੀ ਕਮਜ਼ੋਰ ਏ, ਬਾਂਹ ਨਹੀਂ ਉਹਦੀ ਕੰਮ ਕਰਦੀ ਸੀ, ਤੇ ਉਹ ਛੱਡ ਕੇ ਹੀ ਗਈ ਚਲੀ ਏ ਉਹਨਾਂ ਨੂੰ, ਤੇ ਬੱਚੇ ਮੇਰੇ ਸਿਰ 'ਤੇ ਇਸ ਨੇ ਬਸ ਪਲਦੇ ਪਏ ਨੇ।
ਭੈਣ ਜੀ, ਗੁਜ਼ਾਰਾ ਕਿੱਦਾਂ ਹੁੰਦਾ ਜੀ?
ਸਾਡੇ ਬੱਚੇ ਨੇ ਗੁਜ਼ਾਰਾ ਮਾੜਾ ਮੋਟਾ ਹੀ ਕੀਤੀ ਜਾਂਦੇ ਅਸੀਂ। ਸਾਡਾ ਗੁਜ਼ਾਰਾ ਵੀ ਬਹੁਤ ਔਖਾ ਹੋ ਰਿਹਾ। ਕੀ ਕਰੀਏ ਅਸੀਂ? ਮਾਰੇ ਦੇ ਦਿਨ ਪੂਰੇ ਕਰਨੇ ਅਸੀਂ, ਆਪਦੇ ਢਿੱਡ ਪੂਰਾ ਕਰਨਾ, ਕੀ ਕਰੀਏ?
ਬੰਨ ਤੇ ਰਾਤਾਂ ਕੱਟਣ ਨੂੰ ਬਹੁਤ ਕਹਿ ਸਕਦੇ ਮਜਬੂਰ ਨੇ।
ਬਹੁਤ ਔਖੇ ਅਸੀਂ ਬੰਨ ਤੇ ਜਾਈਦਾ, ਬਹੁਤ ਔਖੇ ਆ। ਲੋਕ ਦਾਰੂ ਪੀ ਕੇ ਉੱਥੇ ਬਹੁਤ ਗੰਦ ਵੀ ਬਕਦਾ ਹੈ ਰਾਤ ਨੂੰ। ਉੱਥੇ ਧੀਆਂ ਭੈਣਾਂ ਕਿੱਥੇ ਅਸੀਂ ਲੈ ਜੀ, ਜਵਾਨਾਂ ਕੁੜੀਆਂ ਕਿੱਥੇ ਰੱਖੀਏ ਅਸੀਂ? ਬੰਨ ਤੇ ਨਹੀਂ ਬੈਠਾ ਜਾਂਦਾ ਸਾਡੇ। ਅਜੇ ਨਹੀਂ ਪਿੰਡ ਦਾ ਹੱਲ ਨਹੀਂ ਹੋ ਰਿਹਾ, ਕਿਤੇ ਵੀ ਨਹੀਂ ਹੋ ਰਿਹਾ ਅਜੇ ਤਾਂ, ਵੀ ਬਾਹਰ ਕੱਢਿਆ ਜਾਊਗਾ ਕਿ ਕੁਛ। ਅਜੇ ਕਹੇ ਜਾਂਦੇ ਨੇ, ਕੱਢਦੇ ਨਹੀਂ ਨੇ ਬਾਹਰ। ਹਾਂ, ਬਾਹਰ
ਕਿੰਨੇ ਦਿਨ ਹੋ ਗਏ ਆ ਤੁਹਾਨੂੰ ਬਾਹਰ ਪਿੰਡ ਦੇ ਕੰਢੇ, ਜਿਹੜਾ ਦਰਿਆ ਦੇ ਕੰਢੇ ਬੈਠਿਆਂ ਨੂੰ?
ਸਾਡੇ ਬੜੇ ਚਿਰ ਦੇ ਹੋ ਗਏ ਨੇ, ਅਜੇ ਹੋ ਚੱਲੇ ਨੇ ਦਸ ਪੰਦਰਾਂ ਦਿਨ ਹੀ ਹੋ ਚੱਲੇ ਨੇ ਬਾਹਰ ਦੇ ਕੰਢੇ ਤੇ ਬੈਠਿਆਂ ਨੂੰ ਸਾਰਿਆਂ ਨੂੰ।
ਹੁਣ ਅੰਦਰ ਦੇ ਹਾਲਾਤ ਕੀ ਆ ਹੁਣ ਤੁਸੀਂ ਘਰੇ?
ਹੁਣ ਅੱਜ ਤੋਂ ਲੈ ਕੇ ਅੰਦਰ ਹੁਣ ਹੌਲੀ ਹੌਲੀ ਲਗੇ ਆਉਂਦੇ ਨੇ ਘਰੇ ਆਪੋ ਆਪ ਦੇ, ਅਤੇ ਬਸ ਇਵੇਂ ਹੀ ਹੈ, ਆਪੋ ਦੇ ਘਰੇ ਆ ਗਏ ਹਾਂ, ਕੋਈ ਆ ਗਏ, ਕੋਈ ਉੱਥੇ ਬੈਠੇ ਨੇ ਅਜੇ। ਅਤੇ ਇਵੇਂ ਅਸੀਂ ਹੁਣ ਆਦਾ ਮਾੜਾ ਮੋਟਾ ਤਾਂ ਕਰਨਾ ਹੀ ਹੈ, ਘਰ ਬਾਰ ਦਾ ਸੰਭਾਲਣਾ ਹੀ ਹੈ, ਕੀ ਕਰੀਏ ਅਸੀਂ ਹੁਣ। ਪਾਣੀ ਦਾ ਕੋਈ ਇਤਬਾਰ ਤਾਂ ਹੈ ਨਹੀਂ ਸਾਨੂੰ ਵੀ ਕਿਹੜੇ ਵੇਲੇ ਆ ਜਾਣਾ, ਕਿਹੜੇ ਵੇਲੇ ਨਹੀਂ ਆ ਜਾਣਾ। ਅਸੀਂ ਛੱਤਾਂ ਵੀ ਉੱਤੇ ਚੜ੍ਹ ਜੇ, ਛੱਤਾਂ ਵੀ ਸਾਡੀਆਂ ਚੋਈ ਜਾਂਦੀਆਂ ਨੇ ਅਤੇ ਪਾਣੀ ਬਸ ਐਂ ਉੱਤੋਂ ਮੀਂਹ ਪੈ ਜਾਂਦਾ, ਸਾਡੇ ਚੋਈ ਜਾਂਦੇ ਨੇ ਛੱਤਾਂ ਵੀ। ਲੰਗਰ ਪਾਣੀ ਐਵੇਂ ਆ, ਕਈ ਵਾਰੀ ਦੇ ਜਾਂਦੇ ਨੇ ਪਿੰਡ 'ਚ, ਕਈ ਵਾਰੀ ਨਹੀਂ ਦਿੰਦੇ, ਕਈ ਵਾਰੀ ਤੇ ਪਿੱਛੇ ਖਵੀਚ ਜਾਂਦਾ ਲੰਗਰ, ਕਈ ਵਾਰ ਮਿਲਦਾ, ਕਈ ਵਾਰ ਨਹੀਂ ਮਿਲਦਾ ਲੰਗਰ ਪਿੰਡ ਦੇ ਵਿੱਚ।
ਪਰ ਜ਼ਿਆਦਾਤਰ ਦੇਖਿਆ ਜਾ ਰਿਹਾ ਹੈ ਕਿ ਲੋਕ ਹੈ ਲੈ ਕੇ ਵੀ ਜਿਹੜਾ ਕਹਿ ਰਹੇ ਸਾਨੂੰ ਮਿਲ ਨਹੀਂ ਰਿਹਾ।
ਹਾਂ ਹਾਂ, ਕਹਿ ਰਹੇ ਨੇ ਕਈ ਸਾ ਤਾਂ ਵੀ ਇਹ ਹੈ ਵੀ ਘਰੇ ਪਕਾ ਲਈ ਤੇ ਕਈ ਵਾਰੀ ਆਖੀਦਾ ਚਲੋ ਕੋਈ ਨਹੀਂ, ਜੇ ਆਇਆ ਕਿਸੇ ਦੇ ਮੁੱਖ ਪੈ ਜਾਏਗਾ, ਜੋ ਵੀ ਲੈਂਦਾ ਕੋਈ ਗੱਲ ਨਹੀਂ, ਮੁੱਖ ਪੈ ਜਾਏਗਾ ਸਾਰਿਆਂ ਦੇ।
ਸੰਘੇੜਿਆਂ ਦੇ। ਬਹੁਤ ਮਾੜੀ ਆ, ਗਾਰਾ ਖੋਬਾ ਬਹੁਤ ਜ਼ਿਆਦਾ ਏ, ਸੱਪ ਅਤੇ ਵਿੱਚ ਜਾਨਵਰ ਬਹੁਤ ਜ਼ਿਆਦੇ ਆ ਅਤੇ ਸਾਡੇ ਤਾਂ ਰਹਿਣ 'ਤੇ ਵੀ ਨਹੀਂ ਵੀ ਰਾਤ ਨੂੰ ਵੀ ਡਰ ਅਤੇ ਦਿਨ ਵੀ ਡਰ ਆ।
ਕਿੱਦਾਂ ਫਿਰ ਰਾਤਾਂ ਕੱਟਦੇ ਆ? ਕਿਉਂਕਿ ਦਰਿਆ ਦੇ ਕੰਢੇ ਰਾਤਾਂ ਕੱਟਣੀਆਂ ਬਹੁਤ ਔਖੀਆਂ,
ਔਖੀਆਂ ਅਤੇ ਦੂਜਾ ਉੱਦਾਂ ਹੀ ਹੁਣ ਮਾਰੀ ਦੇ ਵੀ ਕਿੱਥੇ ਜਾਈਏ, ਬੰਨਾਂ 'ਤੇ ਵੀ ਉੱਦਾਂ ਹੀ ਵੀ ਰਹਿਣਾ ਔਖਾ ਅਤੇ ਜੇ ਘਰੇ ਆਉਂਦੇ ਤਾਂ ਉਹ ਤੋਂ ਜ਼ਿਆਦਾ ਔਖਾ। ਅਤੇ ਹੁਣ ਕਿੱਥੇ ਜਾਈਏ ਫਿਰ? ਸਾਡੀਆਂ ਤਾਂ ਨਾ ਹੁਣ ਬਹੁਤ ਹੀ ਮਾੜੀ ਹਾਲਤ ਆ। ਮੁਸ਼ਕ ਮਾਰੀ ਜਾਂਦਾ, ਵੇਖ ਕਿੰਨੀ ਸਮੈਲ ਮਾਰੀ ਜਾਂਦੀ ਹੈ।
ਬਿਮਾਰੀਆਂ ਫੈਲਣ ਦਾ ਵੀ ਡਰ ਹੈ।
ਹਾਂ, ਬਿਮਾਰੀਆਂ ਸਾਰਿਆਂ ਨੂੰ ਬਿਮਾਰੀਆਂ ਹੀ ਬਹੁਤ ਬਿਮਾਰੀ ਜ਼ਿਆਦਾ ਹੋ ਗਈ ਪ- ਪਿੰਡ ਦੇ ਵਿੱਚ। ਮਾਲ ਪਸ਼ੂ ਨੂੰ, ਬੰਦੇ ਨੂੰ, ਬੱਚੇ ਨੂੰ, ਬੜੀਆਂ ਹੀ ਹਾਲਤਾਂ ਮਾੜੀਆਂ ਨੇ।
ਹੁਣ ਲਾਈਟ ਵੀ ਹੈ ਨਹੀਂ ਇਸ ਟਾਈਮ ਤੇ ਫਿਰ।
ਹਾਂ, ਲਾਈਟ ਵੀ ਹੈ ਨਹੀਂ, ਉੱਦਣ ਦੀ ਕੱਟੀ ਆ, ਕਿੱਦਣ ਦਾ ਪਾਣੀ ਆਇਆ। ਲਾਈਟ ਵਗੈਰਾ ਵੀ ਹੁਣ ਬਹੁਤ ਔਖਾ, ਮੱਛਰ ਵੀ ਬਹੁਤ ਵੱਢਦਾ ਜ਼ਿਆਦਾ ਬੱਚਿਆਂ ਨੂੰ ਵੀ, ਬੱਚੇ ਵੀ ਰਾਤ ਨੂੰ ਔਖੇ ਸੌਂਦੇ ਆ, ਆਪ ਵੀ ਰਾਤ ਨੂੰ ਔਖੀ ਕੱਢੀ ਦੀ ਰਾਤ। ਅਤੇ ਹੁਣ ਵੇਖ ਲਓ ਕਿੱਡੀਆਂ ਮਾੜੀਆਂ ਹਾਲਤਾਂ ਨੇ, ਕਿੱਡੇ ਮਾੜੇ ਜੇ ਅਸੀਂ ਬੈਠੇ ਹਾਂ, ਵੇਖ ਲਓ ਦਰਿਆ ਦੀ ਕੰਧੀ 'ਤੇ ਅਤੇ ਕਿੰਨਾ ਔਖਾ।
ਹਾਲਾਤ ਬਹੁਤ ਖਰਾਬ ਆ ਜੀ। ਸਾਡਾ ਝੋਨਾ ਸਾਰਾ ਖਰਾਬ ਹੋ ਚੁੱਕਿਆ ਅਤੇ ਸਾਡੇ ਜੋ ਕਮਰੇ ਹਾਂ ਉਹਨਾਂ ਦੇ ਵਿੱਚ ਸਾਡੇ ਕੋਲ ਕੁਛ ਸਮਾਨ ਕੱਢਿਆ ਗਿਆ, ਬਾਕੀ ਤੁਹਾਨੂੰ ਮੈਂ ਦਿਖਾ ਦਿੰਦਾ ਜੀ। ਅੰਦਰ ਸਾਰਾ ਸਮਾਨ ਉਸ ਤਰ੍ਹਾਂ ਪਿਆ ਜੀ, ਅਲਮਾਰੀਆਂ ਸਾਡੀਆਂ ਪਈਆਂ, ਉਹ ਦਾਣਿਆਂ ਵਾਲੇ ਡਰੰਮ ਪਏ, ਤੁਸੀਂ ਦੇਖ ਲਓ। ਮੈਂ ਦੱਸਣ ਤੋਂ ਜ਼ਿਆਦਾ ਕੈਮਰਾ ਹੀ ਦੱਸ ਸਕਦਾ ਹੈ ਜੋ ਦਰਸ਼ਕ ਦੇਸ਼ ਦੇਖਦੇ ਆ। ਆਹ ਦੇਖੋ, ਸਾਡਾ ਸਾਰਾ ਸਮਾਨ ਹੀ ਟੰਗਿਆ ਹੋਇਆ ਉੱਪਰ। ਬਹੁਤ ਮੁਸ਼ਕਲ ਨਾਲ ਜਾਨ ਬੱਚਿਆਂ ਦੀ ਬਚਾਈ ਅਤੇ ਆਪਣੀ ਬਚਾਈ, ਪਸ਼ੂ ਕੱਢੇ ਆ ਤਾਂ ਤੂੜੀ ਵੀ ਸਾਡੀ ਖਰਾਬ ਹੋ ਗਈ, ਦਾਣੇ ਵੀ ਖਰਾਬ ਹੋ ਗਏ, ਝੋਨਾ ਵੀ ਸਾਡਾ ਖਰਾਬ ਹੋ ਗਿਆ। ਤਾਂ ਅਸੀਂ ਹੁਣ ਬਹੁਤ ਔਖਾ ਮੰਨ ਲਓ ਆਪਦੀ ਜ਼ਿੰਦਗੀ ਜੋ ਜ਼ੀਰੋ ਲੈਵਲ ਤੋਂ ਸਟਾਰਟ ਕਰਨੀ ਹੈ, ਬਹੁਤ ਔਖਾ। ਸਾਨੂੰ ਰਸਤਾ ਨਹੀਂ ਦਿਸਦਾ ਕੋਈ ਕਿ ਅਸੀਂ ਕਿਸ ਪਾਸੇ ਜਾਈਏ। ਉਹ ਹੁਣ ਦੁਬਾਰਾ ਤੋਂ ਤੁਹਾਨੂੰ ਜਿਵੇਂ ਬੇਨਤੀ ਕੀਤੀ ਹੈ ਕਿ ਦੁਬਾਰਾ ਹੁਣ ਫੇਰ ਦੁਬਾਰਾ ਤੋਂ ਸਟਾਰਟ ਕਰਨੀ ਪੈਣੀ ਸਾਡੀ ਜ਼ਿੰਦਗੀ ਜੋ ਜ਼ੀਰੋ ਲੈਵਲ 'ਤੇ ਆ ਗਈ ਹੈ, ਥੋੜ੍ਹਾ ਮਾਈਨਸ 'ਚ ਆ ਗਈ ਹੈ। ਜੋ ਕਰਜ਼ੇ ਸੀ ਉਹ ਉੱਥੇ ਰੁਕ ਗਏ ਆ। ਤਾਂ ਜੋ ਸਾਡਾ ਆਮਦਨ ਦਾ ਸਾਧਨ ਸੀ, ਜ਼ਮੀਨਾਂ ਸੀ, ਉਹ ਦਰਿਆ ਨੇ ਢਾਹ ਢਾਹ ਲਾਈ ਹੋਈ ਹੈ, ਰੇਤਾ ਪੈ ਗਈ ਹੈ। ਸਾਡੇ ਹਲ ਮੇਰੇ ਸੀਗੇ ਗਿਆਰਾਂ ਹਲ ਟਰੈਕਟਰ ਦੇ, ਉਹ ਵੀ ਵਿੱਚ ਰੋੜ ਕੇ ਲੈ ਗਿਆ। ਇੱਕ ਇੰਜਨ ਸੀ, ਹੋਰ ਦਰਖਤ ਸੀਗੇ ਬੜੇ ਮੋਟੇ ਮੋਟੇ, ਪੈਂਤੀ ਪੈਂਤੀ ਛੱਤੀ ਛੱਤੀ ਸਾਲ ਦੇ ਸੀਗੇ, ਉਹ ਸਾਰੇ ਹੀ ਰੋੜ ਕੇ ਲੈ ਗਿਆ। ਬਹੁਤ ਸਾਡੀ ਬਰਬਾਦੀ ਹੋਈ ਜੀ। ਅਸੀਂ ਮੰਗਦੇ ਹਾਂ ਜੀ ਜੋ ਸਾਨੂੰ ਆਹ ਲੋਕ ਜੋ ਸਮਾਜ ਸੇਵੀ ਹੈ ਜਾਂ ਕੋਈ ਸੰਸਥਾਵਾਂ ਜਾਂ ਕੋਈ ਵੀ ਆ ਰਿਹਾ ਲੋਕ ਜੋ ਇਕੱਠੇ ਕਰ ਕਰਕੇ ਕੱਲ੍ਹ ਸਾਢੇ ਛੇ ਸੌ ਕਿਲੋਮੀਟਰ ਤੋਂ ਆਏ ਆ, ਜੋ ਲੋਕ ਲੈ ਕੇ ਆ ਰਹੇ, ਅਸੀਂ ਉਹਨਾਂ ਦੇ ਅੱਗੇ ਹੱਥ ਫੈਲਾਉਂਦੇ ਹਾਂ, ਅਸੀਂ ਦੇਣ ਵਾਲੇ ਹਾਂ, ਤੋ ਅਸੀਂ ਹੱਥ ਫੈਲਾਉਂਦੇ ਹਾਂ ਅਤੇ ਅਸੀਂ ਮੰਗਣ ਵਾਲੇ ਹੋ ਗਏ ਹਾਂ। ਬਹੁਤ ਔਖਾ ਜੀ, ਜ਼ਿੰਦਗੀ ਸਾਡੀ ਬਹੁਤ ਔਖੀ ਹੋ ਗਈ, ਬਹੁਤ ਹੀ ਔਖਾ। ਸਾਨੂੰ ਕੁਛ ਨਹੀਂ ਰਸਤਾ ਦਿਸਦਾ, ਚਾਰ ਚੁਫੇਰੇ ਹਨੇਰਾ ਹੀ ਹਨੇਰਾ। ਸਾਡੇ ਤਾਂ ਜਿਹੜੇ ਰਿਸ਼ਤੇਦਾਰ ਆ ਸਾਰੇ ਉਹ ਵੀ ਦਰਿਆਵਾਂ 'ਤੇ ਬੈਠੇ ਆ, ਉਹ ਵੀ ਆਪ ਵੀ ਉਹ ਵੀ ਰੁੜ ਗਏ। ਅਸੀਂ ਉਹਨਾਂ ਨੂੰ ਕੀ ਮੰਨ ਲਓ ਆਪਣੀ ਜੋ ਸਹਾਇਤਾ ਕਰਨ ਵਾਸਤੇ ਕੀ ਬੇਨਤੀ ਕਰ ਸਕਦੇ ਹਾਂ? ਅਸੀਂ ਤਾਂ ਸਰਕਾਰ ਨੂੰ ਜਾਂ ਉਸ ਪਰਮਾਤਮਾ ਨੂੰ ਜੋ ਸਾਨੂੰ ਪੈਦਾ ਕਰਨ ਵਾਲਾ ਹੈ, ਬੇਨਤੀ ਸਰਕਾਰ ਅੱਗੇ ਕਰ ਸਕਦੇ ਹਾਂ ਜਾਂ ਉਸ ਪਰਮਾਤਮਾ ਅੱਗੇ ਗੁਰਦੁਆਰਾ ਸਾਹਿਬ ਜਾ ਕੇ ਬੇਨਤੀ ਕਰ ਸਕਦੇ ਹਾਂ ਕਿ ਸਾਡੀ ਹੁਣ ਦੁਬਾਰ ਤੋਂ, ਸਾਨੂੰ ਤਾਂ ਇੱਕ ਵਾਰੀ ਐਂ ਲੱਗਦਾ ਕਿ ਸਾਡੇ ਸਿਰ ਤੋਂ ਉਸ ਪਰਮਾਤਮਾ ਨੇ ਹੱਥ ਇੱਕ ਵਾਰੀ ਚੱਕ ਲਿਆ ਜੀ। ਬਹੁਤ ਔਖਾ ਜੀ।
ਸਰਪੰਚ ਸਾਹਿਬ, ਹੋਰ ਪਿੰਡ ਦੇ ਹਾਲਾਤ ਕਿੱਦਾਂ ਹੈ? ਕਿਉਂਕਿ ਜਿੱਦਾਂ ਤੁਸੀਂ ਇਹ ਸਮਾਨ ਸਾਰਾ ਸਾਈਡਾਂ ਤੇ ਜਾਂ ਕਿਤੇ ਟੰਗਿਆ ਹੋਇਆ, ਘਰ 'ਤੇ ਹੁਣ ਸਫਾਈ ਚੱਲ ਰਹੀ ਹੈ। ਹੋਰ ਜੇ ਪਿੰਡ ਦੀ ਗੱਲ ਕਰੀਏ, ਪਿੰਡ ਦੇ ਲੋਕ ਕਿੱਦਾਂ ਦੇ ਹਾਲਾਤ ਕਿਸ ਤਰ੍ਹਾਂ ਦੇ?
ਸਾਰੇ ਪਿੰਡ ਦੇ ਸੇਮ ਹੀ ਹੈ ਜੀ। ਜੋ ਮਿਹਨਤ ਕਰਨ ਵਾਲਾ ਉਹ ਤਾਂ ਚਲੋ ਮਿਹਨਤ ਕਰ ਸਕਦਾ, ਅਸੀਂ ਹੁਣ ਦਿਹਾੜੀ ਜਾਂਦੇ ਵੀ ਚੰਗੇ ਨਹੀਂ ਲੱਗਦੇ। ਜੋ ਅਸੀਂ ਆਪ ਦਿਹਾੜੀਦਾਰ ਰੱਖਦੇ ਸੀ, ਹੁਣ ਅਸੀਂ ਕਿਸੇ ਦੀ ਦਿਹਾੜੀ ਜਾ ਕੇ ਵੀ ਸਾਡਾ ਗੁਜ਼ਾਰਾ ਨਹੀਂ ਹੋਣਾ। ਜਿਹੜੇ ਦਸ ਦਸ ਲੱਖ ਦੀਆਂ ਲਿਮਟਾਂ ਉਹ ਕਿੱਥੋਂ ਲਾ ਸਕਦੇ ਹਾਂ ਦਿਹਾੜੀ ਕਰਕੇ ਜੀ? ਬਹੁਤ ਔਖਾ ਹੈ ਜੀ, ਬਹੁਤ।
ਕੀ ਮੰਗ ਕੀ ਕਰੋਗੇ ਸਰਕਾਰ?
ਮੰਗ ਇਹੀ ਸਰਕਾਰ ਤੋਂ ਕਰਦੇ ਹਾਂ ਕਿ ਜੇ ਸਾਡਾ ਕਰਜ਼ਾ ਮਾਫ ਕੀਤਾ ਜਾਵੇ ਅਤੇ ਇੱਕ ਜੋ ਰੇਤਾ ਦੀ ਇਹਨਾਂ ਨੇ ਇੱਕ ਨਵੰਬਰ ਤੱਕ ਕਿਹਾ ਜੀ, ਇੱਕ ਨਵੰਬਰ ਤੱਕ ਤਾਂ ਪਾਣੀ ਪੰਦਰਾਂ ਪੰਦਰਾਂ ਫੁੱਟ, ਨੌ ਫੁੱਟ, ਦਸ ਫੁੱਟ ਪਾਣੀ ਹੈ, ਇੱਕ ਨਵੰਬਰ ਤੱਕ ਤਾਂ ਉਹ ਸੁੱਕਣਾ ਹੀ ਨਹੀਂ, ਟਰੈਕਟਰ ਸਾਡੇ ਚੱਲਣੇ ਹੀ ਨਹੀਂ। ਉਸ ਤੋਂ ਬਾਅਦ ਫਿਰ ਵਹਿਣ ਲੱਗ ਜਾਣਾ, ਅਸੀਂ ਉਹ ਸਾਡੇ ਫਿਰ ਪਰਚੇ ਹੀ ਹੋਣੇ ਆ। ਅਸੀਂ ਕੀ ਕਰ ਸਕਦੇ ਹਾਂ? ਅਸੀਂ ਤਾਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇੱਕ ਤਾਂ ਸਾਡਾ ਕਰਜ਼ਾ ਮਾਫ ਕੀਤਾ ਜਾਵੇ ਅਤੇ ਇੱਕ ਜੋ ਰੇਤਾ ਦੀ ਜੋ ਤਰੀਕ ਇਹਨਾਂ ਨੇ ਰੱਖੀ ਆ ਉਹ ਮਾਰਚ ਅਪ੍ਰੈਲ ਤੱਕ ਰੱਖੀ ਜਾਵੇ, ਦੋ ਹਜ਼ਾਰ ਛੱਬੀ ਤੱਕ, ਫਿਰ ਅਸੀਂ ਉਸ ਨੂੰ ਜੋ ਇਹਨਾਂ ਨੇ ਸਰਕਾਰ ਦੀ ਪਾਲਿਸੀ ਹੈ ਉਹਦਾ ਫਾਇਦਾ ਫਿਰ ਉਠਾ ਸਕਦੇ ਹਾਂ।
देखिए, जो ज़ाहिर सी बात है, जो सफ़र करता है उसको पता होता है, जिसके ऊपर आप बीतती है तभी वो आदमी को मालूम चलता है क्या। लोग बहुत ज़्यादा परेशान हैं, बहुत नुकसान हुआ है, जानवरों को नुकसान हुआ है, उनकी किसान खेतियों का नुकसान हुआ है, तो जिसकी भरपूर्ति तो हम नहीं कर सकते हैं। बहुत सारे किसान जो है चार साल, पाँच साल, तीन साल तक पीछे चले गए हैं। बहुत बुरी आपदा आई है, ऊपर वाला करे कभी ऐसा कहीं पर भी ना आपदा आए, लेकिन प्राकृतिक आपदा को कुछ कोई कुछ कर नहीं सकता है। लेकिन यहाँ की सरकार और आम आदमी पार्टी पूरी तरीके से, जो भगवंत मान जी की सरकार है, पूरी तरीके से वो लगी हुई है लोगों को मदद करने में। आप देख सकते हैं कि एक एक हमारा प्रधान, एक एक चेयरमैन, एक एक हमारा वॉलेंटियर, हमारे एम एल ए साहब जो यहाँ के लाडी साहब एम एल ए हैं, इस वाले विधानसभा के लाडी साहब एम एल ए जी खुद भी अभी आए थे, इस गांव में राशन बांट रहे थे, एक गांव में और भी राशन बांट रहे थे हमारे साथ में। तो सब लोग लगातार लगे हुए हैं लोगों की मदद करने के लिए। दिल्ली से, गुजरात से, राजस्थान से, बिहार से, छत्तीसगढ़ से, यू पी से, सब जगह से लोग सामग्री ले लेके आ रहे हैं, क्योंकि पार्टी की तरफ से आदेश आया है कि सारे लोग जितना भी आप सामग्री इकट्ठा कर सके यहाँ के मदद के लिए, आप लोग मदद करें।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।